ਜੈ ਪੀਰਾਂ ਦੀ ਸਾਧ ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਪੀਰਾਂ ਦੇ ਅੱਗੇ ਦੁਆ ਕਰਦੇ ਹਾਂ, ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ lakhdata peer ਜੀ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ। ਇਸ ਵੀਡੀਓ ਦੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਪੀਰ ਸਾਡੀ ਪ੍ਰੀਖਿਆ ਲੈਂਦੇ ਨੇ ਤਾਂ ਸਾਨੂੰ ਕੀ ਸੰਕੇਤ ਮਿਲਦੇ ਨੇ। ਸੰਗਤ ਜੀ, ਇਹ ਸੱਚ ਹੈ ਕਿ ਪੀਰ ਅਤੇ ਹੋਰ ਦੇਵੀ ਸ਼ਕਤੀਆਂ ਜਿਨ੍ਹਾਂ ਦੇ ਵੀ ਤੁਸੀਂ ਇਬਾਦਤ, ਪਾਠ, ਪੂਜਾ ਕਰਦੇ ਹੋ, ਉਹ ਤੁਹਾਡੀ ਪ੍ਰੀਖਿਆ ਜ਼ਰੂਰ ਲੈਂਦੇ ਨੇ। ਆਪਣੇ ਭਗਤ ਦੀ ਪ੍ਰੀਖਿਆ ਕਿਉਂ ਲਈ ਜਾਂਦੀ ਹੈ ਅਤੇ ਇਸ 'ਚ ਪ੍ਰੀਖਿਆ ਸਮੇਂ ਭਗਤਾਂ ਦੇ ਨਾਲ ਕੀ ਕੀ ਹੁੰਦਾ ਹੈ, ਇਹ ਗੱਲਾਂ, ਇਹ ਸੰਕੇਤ ਸੰਗਤ ਜੀ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੰਗਤ ਜੀ, ਜਦ ਵੀ ਤੁਸੀਂ ਕੋਈ ਧਿਆਨ, ਸਾਧਨਾ, ਮੰਤਰ ਜਾਪ ਅਤੇ ਪੀਰਾਂ ਦੀ ਇਬਾਦਤ ਕਰਦੇ ਹੋ ਅਤੇ ਉਹਨਾਂ ਦੇਵੀ ਸ਼ਕਤੀਆਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹੋ, ਉਹਨਾਂ ਦੇ ਨੇੜੇ ਜਾਂਦੇ ਹੋਏ, ਤਾਂ ਪਹਿਲਾਂ ਤੁਹਾਡੀ ਪ੍ਰੀਖਿਆ ਲਈ ਜਾਂਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀਆਂ ਦੱਸੀਆਂ ਹੋਈਆਂ ਗੱਲਾਂ ਬਾਰੇ ਜਾਣਕਾਰੀ ਹੋ ਜਾਵੇ ਕਿ ਕਿਵੇਂ ਪੀਰਾਂ ਭਗਤਾਂ ਦੀ ਪ੍ਰੀਖਿਆ ਲੈਂਦੇ ਨੇ, ਤਾਂ ਤੁਸੀਂ ਉਸ ਪ੍ਰੀਖਿਆ ਵਿੱਚੋਂ ਆਸਾਨੀ ਨਾਲ ਪਾਸ ਹੋ ਸਕਦੇ ਹੋ ਤੇ ਪੀਰਾਂ ਦੀ ਕਿਰਪਾ ਪ੍ਰਾਪਤ ਕਰ ਸਕਦੇ ਹੋ। ਸੰਗਤ ਜੀ, ਬਹੁਤ ਸਾਰੇ ਭਗਤ ਇਹਨਾਂ ਸੰਕੇਤਾਂ ਤੋਂ ਅਣਜਾਣ ਹੋਣ ਕਰਕੇ ਡਰ ਕੇ ਸਾਧਨਾ ਤਪੱਸਿਆ ਵਿਚਾਲੇ ਹੀ ਛੱਡ ਦਿੰਦੇ ਨੇ ਤੇ ਘਬਰਾ ਜਾਂਦੇ ਨੇ। ਜੇਕਰ ਤੁਹਾਡਾ ਕੋਈ ਗੁਰੂ ਨਹੀਂ ਹੈ, ਮੁਰਸ਼ਿਦ ਨਹੀਂ ਹੈ ਜੋ ਤੁਹਾਨੂੰ ਇਹਨਾਂ ਸੰਕੇਤਾਂ ਬਾਰੇ ਦੱਸ ਸਕੇ, ਤਾਂ ਤੁਸੀਂ ਸਾਧਨਾ ਪੂਰੀ ਨਹੀਂ ਕਰ ਸਕੋਗੇ ਅਤੇ ਇਹਨਾਂ ਗੱਲਾਂ ਨਾ ਪਤਾ ਹੋਣ ਕਰਕੇ ਤੁਸੀਂ ਸਾਧਨਾ ਵਿਚਾਲੇ ਹੀ ਛੱਡ ਦਓਗੇ। ਸੰਗਤ ਜੀ, ਪਹਿਲਾਂ ਗੱਲ ਕਰੀਏ ਕਿ ਪੀਰ ਪ੍ਰੀਖਿਆ ਕਿਉਂ ਲੈਂਦੇ ਨੇ। ਸੰਗਤ ਜੀ, ਪੀਰ, ਪੈਗੰਬਰ ਅਤੇ ਦੇਵੀ ਦੇਵਤੇ ਇਹ ਸਭ ਸੂਖਮ ਸ਼ਕਤੀਆਂ ਹੁੰਦੀਆਂ ਨੇ। ਜਦੋਂ ਅਸੀਂ ਇਹਨਾਂ ਦੀ ਸਾਧਨਾ ਕਰਦੇ ਹਾਂ ਜਾਂ ਅਸੀਂ ਇਹਨਾਂ ਦਾ ਕੋਈ ਪਾਠ ਪੂਜਾ ਕਰਦੇ ਹਾਂ, ਤਾਂ ਇਹ ਸਾਰੀਆਂ ਸ਼ਕਤੀਆਂ ਜਾਗਰਿਤ ਹੋਣਾ ਸ਼ੁਰੂ ਹੋ ਜਾਂਦੀਆਂ ਨੇ। ਫਿਰ ਇਹ ਸ਼ਕਤੀਆਂ ਸਾਡੇ ਪੀਰ ਜਾਂ ਦੇਵੀ ਦੇਵਤੇ ਇਹ ਚੈੱਕ ਕਰਦੇ ਨੇ ਕਿ ਜਦੋਂ ਅਸੀਂ ਆਪਣੇ ਇਸ ਭਗਤ ਕੋਲ ਆਈਏ ਤਾਂ ਇਹ ਸਾਡੀਆਂ ਦਿੱਤੀਆਂ ਹੋਈਆਂ ਸ਼ਕਤੀਆਂ ਦਾ ਇਸਤੇਮਾਲ ਕਿਵੇਂ ਕਰੇਗਾ, ਇਸ ਦਾ ਸਾਧਨਾ ਕਰਕੇ ਸਾਨੂੰ ਬੁਲਾਉਣ ਪਿੱਛੇ ਕੀ ਮਕਸਦ ਹੈ, ਤਾਂ ਕਿ ਇਹ ਲੋਕਾਂ ਦਾ ਭਲਾ ਕਰੇਗਾ ਜਾਂ ਫਿਰ ਉਸ ਸ਼ਕਤੀ ਦਾ ਗਲਤ ਵਰਤੋਂ ਕਰੇਗਾ। ਕੀ ਇਹ ਭਗਤ ਇਸ ਦੇ ਲਾਇਕ ਹੈ ਕਿ ਇਸ ਨੂੰ ਦਰਸ਼ਨ ਦਿੱਤੇ ਜਾਣ ਅਤੇ ਕੋਈ ਰਿੱਧੀ ਸਿੱਧੀ ਦਿੱਤੀ ਜਾਵੇ। ਸੰਗਤ ਜੀ, ਜੇਕਰ ਅਸੀਂ ਆਪਣੀ ਕੋਈ ਦੁਕਾਨ ਜਾਂ ਕੋਈ ਬਿਜ਼ਨਸ ਆਪਣੇ ਪੁੱਤਰ ਨੂੰ ਦੇਣਾ ਹੋਵੇ ਤਾਂ ਅਸੀਂ ਆਪ ਇਹ ਚੈੱਕ ਕਰਦੇ ਹਾਂ ਕਿ ਸਾਡਾ ਪੁੱਤਰ ਦੁਕਾਨ ਚਲਾ ਲਵੇਗਾ ਜਾਂ ਫਿਰ ਵਪਾਰ ਵਿੱਚ ਘਾਟਾ ਪਵਾ ਲਵੇਗਾ। ਜਦੋਂ ਪਿਓ ਆਪਣਾ ਵਪਾਰ ਪੁੱਤ ਨੂੰ ਦੇਣਾ ਚਾਹੁੰਦਾ ਹੈ ਤਾਂ ਉਹ ਇਹ ਵੇਖਦਾ ਹੈ ਕਿ ਉਸ ਦਾ ਕਿਹੜਾ ਪੁੱਤਰ ਇਸ ਦੇ ਲਾਇਕ ਹੈ ਤੇ ਉਸ ਨੂੰ ਹੀ ਆਪਣਾ ਸਾਰਾ ਵਪਾਰ ਸੌਂਪ ਦਿੰਦਾ ਹੈ। ਇਸ ਤਰ੍ਹਾਂ ਸੰਗਤ ਜੀ, ਕਿਸੇ ਨੂੰ ਨੌਕਰੀ ਤੇ ਰੱਖਣ ਸਮੇਂ ਉਸ ਬੰਦੇ ਦੀਆਂ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ ਕਿ ਉਹਨਾਂ ਕਿੰਨੀ ਪੜ੍ਹਾਈ ਲਿਖਾਈ ਕੀਤੀ ਹੋਈ ਹੈ, ਉਸ ਦਾ ਸੁਭਾਅ ਤੇ ਕਿਰਦਾਰ ਕਿਹੋ ਜਿਹਾ ਹੈ, ਫਿਰ ਹੀ ਉਸ ਨੂੰ ਨੌਕਰੀ ਤੇ ਰੱਖਿਆ ਜਾਂਦਾ ਹੈ। ਹੁਣ ਸੰਗਤ ਜੀ, ਜਦੋਂ ਅਸੀਂ ਦੁਨਿਆਵੀ ਕੰਮਾਂ ਲਈ ਚੰਗੀ ਤਰ੍ਹਾਂ ਪਰਖ ਕੇ ਹੀ ਕੋਈ ਬੰਦਾ ਰੱਖਦੇ ਹਾਂ ਤਾਂ ਫਿਰ ਸਾਡੇ ਪੀਰ ਤਾਂ ਬਹੁਤ ਵੱਡੀ ਤਾਕਤ ਨੇ।
ਉਹ ਤਾਂ ਆਪਣੇ ਭਗਤਾਂ ਨੂੰ ਚੰਗੀ ਤਰ੍ਹਾਂ ਠੋਕ ਵਜਾ ਕੇ ਪਰਖ ਕੇ ਹੀ ਆਪਣੇ ਦਰਸ਼ਨ ਦਿੰਦੇ ਨੇ, ਆਪਣੀ ਸ਼ਕਤੀ ਦਿੰਦੇ ਨੇ। ਸੰਗਤ ਜੀ, ਪੀਰ ਸਾਡੀ ਪ੍ਰੀਖਿਆ ਲੈ ਕੇ ਸਾਡੇ ਅੰਦਰੋਂ ਹਰ ਬੁਰਾਈ ਮਿਟਾ ਦਿੰਦੇ ਨੇ। ਸੰਗਤ ਜੀ, ਐਸੀ ਗੱਲ ਵੀ ਨਹੀਂ ਕਿ ਪੀਰ ਬਹੁਤ ਸਖਤ ਪ੍ਰੀਖਿਆ ਲੈਂਦੇ ਨੇ। ਜਿੰਨਾ ਤੁਸੀਂ ਬਰਦਾਸ਼ਤ ਕਰ ਸਕਦੇ ਹੋ, ਤੁਹਾਨੂੰ ਓਨਾ ਹੀ ਅਜਮਾਇਆ ਜਾਂਦਾ ਹੈ। ਇਹ ਪ੍ਰੀਖਿਆ ਮਾੜੀਆਂ ਸ਼ਕਤੀਆਂ ਵੀ ਲੈਂਦੀਆਂ ਨੇ ਅਤੇ ਉਹ ਤੁਹਾਡੇ ਗੁਰੂ ਦੇ ਰੂਪ ਵਿੱਚ ਜਾਂ ਪੀਰਾਂ ਦੇ ਰੂਪ ਵਿੱਚ ਆ ਕੇ ਤੁਹਾਡੇ ਤੋਂ ਕੋਈ ਭੋਗ ਪ੍ਰਸ਼ਾਦ ਦੀ ਮੰਗ ਕਰਦੀਆਂ ਨੇ ਅਤੇ ਜਦੋਂ ਤੁਸੀਂ ਉਹਨਾਂ ਨੂੰ ਇਹ ਚੀਜ਼ ਦੇ ਦਿੰਦੇ ਹੋ, ਤੁਸੀਂ ਉਹਨਾਂ ਦੇ ਚੁੰਗਲ ਵਿੱਚ ਫਸ ਜਾਂਦੇ ਹੋ। ਸੰਗਤ ਜੀ, ਇਸੇ ਲਈ ਸਹੀ ਗੁਰੂ ਅਤੇ ਸਹੀ ਮਾਰਗ ਦੱਸਣ ਵਾਲਾ ਹੋਣਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਆ ਹੁਣ ਗੱਲ ਕਰਦੇ ਹਾਂ ਪਹਿਲੇ ਸੰਕੇਤ ਦੀ। ਜਦੋਂ ਪੀਰ ਸਾਡੀ ਪ੍ਰੀਖਿਆ ਲੈਂਦੇ ਨੇ ਤਾਂ ਸਾਡੇ ਨਾਲ ਕੀ ਹੁੰਦਾ ਹੈ? ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਘਰ ਦੇ ਹੀ ਸਾਡੀ ਪਾਠ ਪੂਜਾ ਵਿੱਚ ਵਿਘਨ ਪਾਉਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਵੀ ਅਸੀਂ ਭਜਨ ਬੰਦਗੀ ਕਰਨੀ ਹੁੰਦੀ ਹੈ ਤਾਂ ਸਾਡੇ ਪਰਿਵਾਰ ਦਾ ਕੋਈ ਨਾ ਕੋਈ ਜੀ ਇਸ ਵਿੱਚ ਵਿਘਨ ਜ਼ਰੂਰ ਪਾਉਂਦਾ ਹੈ। ਅਸਲ ਵਿੱਚ ਇਸ ਪਿੱਛੇ ਸਾਡੇ ਪੀਰਾਂ ਦੀ ਹੀ ਉਹਨਾਂ ਨੂੰ ਦਿੱਤੀ ਪ੍ਰੇਰਨਾ ਹੁੰਦੀ ਹੈ ਕਿ ਸਾਡੇ ਭਗਤ ਨੂੰ ਪੂਜਾ ਕਰਨ ਤੋਂ ਰੋਕਣਾ ਹੈ। ਪੀਰ ਅਜਿਹਾ ਇਸ ਲਈ ਕਰਦੇ ਨੇ ਕਿ ਉਹ ਸਭ ਤੋਂ ਪਹਿਲਾਂ ਤੁਹਾਡੀ ਸਹਿਣ ਸ਼ਕਤੀ ਵਰਤਦੇ ਨੇ ਕਿ ਸਾਡੇ ਭਗਤ ਵਿੱਚ ਸਹਿਣ ਸ਼ਕਤੀ ਕਿੰਨੀ ਹੈ। ਜਦੋਂ ਸਾਡੀ ਬੰਦਗੀ ਵਿੱਚ ਕੋਈ ਅੜਚਣ ਪਾਉਂਦਾ ਹੈ ਤਾਂ ਸਾਨੂੰ ਗੁੱਸਾ ਆਉਂਦਾ ਹੈ। ਜੇ ਸਾਨੂੰ ਗੁੱਸਾ ਆਉਂਦਾ ਹੈ ਤਾਂ ਸਮਝ ਲਓ ਅਸੀਂ ਫੇਲ ਹੋਵਾਂਗੇ, ਸਾਡੀ ਬੰਦਗੀ ਅਸਫਲ ਹੈ। ਪਹਿਲੀ ਪ੍ਰੀਖਿਆ ਵਿੱਚ ਹੀ ਅਸੀਂ ਪਾਸ ਨਹੀਂ ਹੋਏ। ਅਸੀਂ ਜਦ ਵੀ ਇਦਾਂ ਗੁੱਸਾ ਪੈਦਾ ਹੋਵੇ ਤਾਂ ਉਸ ਗੁੱਸੇ ਨੂੰ ਆਪਣੇ ਹੀ ਅੰਦਰ ਖਤਮ ਕਰਨਾ ਹੈ, ਪੀ ਲੈਣਾ ਹੈ, ਆਪਣੇ ਅੰਦਰ ਹੀ ਸੋਕ ਲੈਣਾ ਹੈ। ਕਦੇ ਵੀ ਕਿਸੇ ਨੂੰ ਮਾੜਾ ਸ਼ਬਦ ਨਹੀਂ ਕਹਿਣਾ, ਉਸ ਦਾ ਜਵਾਬ ਨਹੀਂ ਦੇਣਾ। ਠੀਕ ਹੈ, ਜੋ ਰੱਬ ਦੀ ਮਰਜ਼ੀ ਹੈ, ਨਹੀਂ ਹੋ ਰਿਹਾ ਹੈ, ਇਸ ਲਈ ਗੁੱਸਾ ਕਿਸੇ ਤੇ ਨਹੀਂ ਕਰਨਾ। ਹੋਰ ਵੀ ਕਈ ਤਰੀਕਿਆਂ ਨਾਲ ਘਰਦਿਆਂ ਵੱਲੋਂ ਤੁਹਾਨੂੰ ਪਰੇਸ਼ਾਨ ਕੀਤਾ ਜਾ ਸਕਦਾ ਹੈ, ਜਿਵੇਂ ਕਿ ਕਹਿਣਗੇ ਕਿ ਤੂੰ ਕਿੰਨਾ ਕਿੰਨਾ ਚਿਰ ਪਾਠ ਪੂਜਾ ਕਰਦਾ ਰਹਿੰਦਾ ਹੈ, ਪਾਠ ਕਰਨ ਦਾ ਕੀ ਫਾਇਦਾ ਹੈ। ਇਦਾਂ ਦੀਆਂ ਗੱਲਾਂ ਕਰਕੇ ਤੁਹਾਨੂੰ ਬੰਦਗੀ ਤੋਂ ਰੋਕਣ ਦਾ ਯਤਨ ਕੀਤਾ ਜਾਵੇਗਾ, ਪਰੰਤੂ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ ਹੈ ਅਤੇ ਆਪਣੀ ਭਗਤੀ ਵਿੱਚ ਦ੍ਰਿੜ ਰਹਿਣਾ ਹੈ। ਉਹਨਾਂ ਨੂੰ ਮਾੜਾ ਨਹੀਂ ਬੋਲਣਾ, ਇਹ ਰੱਖਣਾ ਹੈ ਕਿ ਭਗਤੀ ਵਿੱਚ ਢਿੱਲ ਨਹੀਂ ਆਉਣੀ ਚਾਹੀਦੀ। ਸੰਗਤ ਜੀ, ਇਸ ਤੋਂ ਬਾਅਦ ਦੂਜੀ ਪ੍ਰੀਖਿਆ ਇਹ ਆਉਂਦੀ ਹੈ ਕਿ ਵਿਚਾਰਾਂ ਦੀ ਪ੍ਰੀਖਿਆ ਲਈ ਜਾਂਦੀ ਹੈ। ਜਦ ਵੀ ਤੁਸੀਂ ਭਗਤੀ ਕਰਨ ਬੈਠੋ ਤਾਂ ਤੁਹਾਡੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣਗੇ, ਜਿਵੇਂ ਇਹ ਕੰਮ ਬਾਕੀ ਹੈ, ਉਹ ਕੰਮ ਬਾਕੀ ਹੈ, ਪਹਿਲਾਂ ਜਾ ਕੇ ਉਹ ਕੰਮ ਕਰਾਵਾਂ ਜਾਂ ਫਟਾਫਟ ਭਗਤੀ ਦਾ ਕੰਮ ਨਿਬੇੜ ਕੇ ਫਲਾਣੇ ਬੰਦੇ ਨੂੰ ਮਿਲਣਾ ਹੈ। ਇਦਾਂ ਦੇ ਵਿਚਾਰ ਮਨ ਦੇ ਵਿੱਚ ਆਉਣਗੇ। ਇਦਾਂ ਵੀ ਹੁੰਦਾ ਹੈ ਕਿ ਜੇਕਰ ਇਦਾਂ ਦੇ ਵਿਚਾਰ ਆਉਂਦੇ ਨੇ ਤਾਂ ਇਹਨਾਂ ਵਿਚਾਰਾਂ ਨੂੰ ਇੱਕ ਪਾਸੇ ਰੱਖ ਦਿਓ, ਮਨ ਵਿੱਚੋਂ ਦਰਕਿਨਾਰਾ ਕਰ ਲਵੋ। ਜੇਕਰ ਤੁਸੀਂ ਇਹਨਾਂ ਵਿਚਾਰਾਂ ਵਿੱਚ ਉਲਝ ਗਏ ਤਾਂ ਤੁਸੀਂ ਭਗਤੀ ਵਿੱਚ ਕਦੇ ਵੀ ਅੱਗੇ ਨਹੀਂ ਵੱਧ ਸਕੋਗੇ ਅਤੇ ਪ੍ਰੀਖਿਆ ਵਿੱਚੋਂ ਫੇਲ ਹੋ ਜਾਵੋਗੇ। ਸੰਗਤ ਜੀ, ਤੀਜੀ ਪ੍ਰੀਖਿਆ ਸਾਡੀ ਇਦਾਂ ਲਈ ਜਾਵੇਗੀ ਕਿ ਸਾਡੇ ਅੰਦਰ ਆਲਸ ਪੈਦਾ ਹੋ ਜਾਵੇਗਾ। ਮੰਨ ਲਵੋ ਪਹਿਲੇ ਦਿਨ ਤੁਸੀਂ 4 ਜਾਂ 5 ਵਜੇ ਉੱਠ ਕੇ ਪਾਠ ਕਰਦੇ ਸੀ ਤਾਂ ਅਗਲੇ ਦਿਨ ਤੁਹਾਡਾ ਉੱਠਣ ਨੂੰ ਮਨ ਹੀ ਨਹੀਂ ਕਰੇਗਾ। ਤੁਸੀਂ ਕਹੋਗੇ ਕਿ ਥੋੜਾ ਚਿਰ ਹੋਰ ਸੋ ਲਵਾਂ, ਬੰਦਗੀ ਫਿਰ ਕਰ ਲਵਾਂਗੇ ਜਾਂ ਅੱਜ ਦੀ ਮਾਲਾ ਦਾ ਜਾਪ ਕੱਲ ਨੂੰ ਹੀ ਇਕੱਠਾ ਕਰ ਲਵਾਂਗੇ। ਤੁਸੀਂ ਇਦਾਂ ਸੋਚ ਕੇ ਬੰਦਗੀ ਦਾ ਸਮਾਂ ਟਾਲ ਦਿੱਤਾ ਤਾਂ ਸਮਝ ਲਵੋ ਤੁਸੀਂ ਫੇਲ ਹੋ ਗਏ। ਸੰਗਤ ਜੀ, ਕਿੰਨੀ ਵੀ ਆਲਸ ਆਵੇ, ਸੁਸਤੀ ਆਵੇ, ਨੀਂਦ ਆਵੇ ਤਾਂ ਤੁਸੀਂ ਆਪਣਾ ਨਿਸ਼ਚਿਤ ਸਮੇਂ ਤੇ ਹੀ ਪਾਠ ਪੂਜਾ ਕਰਨੀ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ। ਸੰਗਤ ਜੀ, ਪ੍ਰੀਖਿਆ ਦਾ ਚੌਥਾ ਇਹ ਹੋਵੇਗਾ ਕਿ ਜਦੋਂ ਤੁਸੀਂ ਧਿਆਨ ਬੰਦਗੀ ਲਈ ਬੈਠੋਗੇ ਤਾਂ ਤੁਹਾਡੇ ਪੈਰਾਂ ਵਿੱਚ ਦਰਦ ਹੋਵੇਗਾ, ਲੱਕ ਵਿੱਚ ਦਰਦ ਹੋਵੇਗਾ, ਸਾਨੂੰ ਇਦਾਂ ਲੱਗੇਗਾ ਕਿ ਜਿਵੇਂ ਬੁਖਾਰ ਹੋ ਗਿਆ ਹੈ, ਕਿਵੇਂ ਕਰੀਏ, ਮਨ ਨਹੀਂ ਟਿਕਦਾ। ਇਹ ਸਭ ਓਨਾ ਦੇਰ ਹੀ ਹੋਵੇਗਾ ਜਿੰਨਾ ਚਿਰ ਤੁਸੀਂ ਭਗਤੀ ਲਈ ਬੈਠੋਗੇ। ਜੇ ਤੁਸੀਂ ਇਹ ਸਭ ਹੋਣ ਤੇ ਪਾਠ ਛੱਡ ਦਿੰਦੇ ਹੋ ਤਾਂ ਉੱਠ ਜਾਂਦੇ ਹੋ ਤਾਂ ਸਮਝ ਲਓ ਤੁਸੀਂ ਪੀਰਾਂ ਦੀ ਪ੍ਰੀਖਿਆ ਵਿੱਚੋਂ ਫੇਲ ਹੋ ਗਏ। ਇਦਾਂ ਤੁਹਾਡੇ ਨਾਲ ਜ਼ਰੂਰ ਹੋਵੇਗਾ। ਇਹ ਹਰ ਕਿਸੇ ਨਾਲ ਹੁੰਦਾ ਹੀ ਹੁੰਦਾ ਹੈ। ਜੇਕਰ ਤੁਸੀਂ ਆਪਣੀ ਬੰਦਗੀ ਛੱਡਦੇ ਨਹੀਂ ਤਾਂ ਪੀਰ ਤੁਹਾਡੇ ਤੇ ਖੁਸ਼ ਹੁੰਦੇ ਨੇ ਕਿ ਸਾਡਾ ਭਗਤ ਪ੍ਰੀਖਿਆ ਵਿੱਚੋਂ ਪਾਸ ਹੋ ਰਿਹਾ ਹੈ। ਸੰਗਤ ਜੀ, ਪੰਜਵਾਂ ਸੰਕੇਤ ਇਹ ਮਿਲਦਾ ਹੈ ਕਿ ਜਾਪ ਕਰਦੇ ਸਮੇਂ ਸਾਡੇ ਹੱਥ ਵਿੱਚੋਂ ਮਾਲਾ ਛੁੱਟ ਜਾਵੇਗੀ ਜਾਂ ਅਸੀਂ ਗਿਣਤੀ ਭੁੱਲ ਜਾਵਾਂਗੇ। ਫਿਰ ਇਦਾਂ ਹੋਣ ਤੇ ਅਸੀਂ ਦੁਬਾਰਾ ਭਗਤੀ ਸ਼ੁਰੂ ਕਰ ਦੇਣੀ ਹੈ। ਜੇ 11 ਮਾਲਾ ਕਰਨ ਦਾ ਅਸੀਂ ਨਿਸ਼ਚਿਤ ਕੀਤਾ ਹੈ ਤਾਂ 11 ਮਾਲਾ ਪੂਰੀਆਂ ਕਰਕੇ ਹੀ ਉੱਠਣਾ ਹੈ। ਜੇ ਤੁਸੀਂ ਇਦਾਂ ਹੀ ਉੱਠ ਗਏ ਤਾਂ ਸਮਝੋ ਪੀਰਾਂ ਦੀ ਪ੍ਰੀਖਿਆ ਵਿੱਚੋਂ ਸਫਲ ਨਹੀਂ ਹੋਏ। ਸੰਗਤ ਜੀ, ਜਿਸ ਤਰ੍ਹਾਂ ਦੇ ਵਿਚਾਰ ਵੀ ਮਨ ਵਿੱਚ ਆਉਣਗੇ ਕਿ ਸਾਨੂੰ ਜਾਪ ਭਗਤੀ ਕਰਦਿਆਂ ਨੂੰ ਇੰਨਾ ਸਮਾਂ ਹੋ ਗਿਆ ਹੈ, ਫਿਰ ਵੀ ਫਲ ਨਹੀਂ ਮਿਲ ਰਿਹਾ, ਸਗੋਂ ਜੀਵਨ ਵਿੱਚ ਕਸ਼ਟ ਵੱਧਦੇ ਜਾ ਰਹੇ ਨੇ ਅਤੇ ਤੁਸੀਂ ਭਜਨ ਬੰਦਗੀ ਛੱਡ ਦਿੰਦੇ ਹੋ ਤਾਂ ਤੁਹਾਨੂੰ ਕੀ ਮਿਲਿਆ? ਕੁਝ ਵੀ ਨਹੀਂ। ਤੁਸੀਂ ਪੀਰਾਂ ਦੀ ਅਜਮਾਇਸ਼ ਵਿੱਚੋਂ ਫੇਲ ਹੋ ਗਏ ਤੇ ਤੁਹਾਡਾ ਭਜਨ ਬੰਦਗੀ ਵਿਅਰਥ ਚਲੀ ਜਾਵੇਗੀ। ਤੁਸੀਂ ਇਦਾਂ ਨਹੀਂ ਕਰਨਾ, ਇਦਾਂ ਨਹੀਂ ਸੋਚਣਾ ਹੈ। ਜੇ ਪਰੇਸ਼ਾਨੀ ਹੈ ਤਾਂ ਇਸ ਨੂੰ ਝੱਲਣਾ ਹੈ। ਇਹ ਪਰੇਸ਼ਾਨੀਆਂ ਤੁਹਾਡੀ ਪ੍ਰੀਖਿਆ ਦੇ ਲਈ ਆ ਰਹੀਆਂ ਨੇ। ਜੇਕਰ ਤੁਸੀਂ ਡੋਲ ਜਾਓਗੇ ਤਾਂ ਕਦੇ ਵੀ ਪੀਰਾਂ ਦੀ ਕਿਰਪਾ ਪ੍ਰਾਪਤ ਨਹੀਂ ਕਰ ਸਕੋਗੇ। ਜੇਕਰ ਜੀਵਨ ਵਿੱਚ ਦੁੱਖ ਆ ਰਹੇ ਨੇ ਤਾਂ ਇਹਨਾਂ ਨੂੰ ਖਤਮ ਵੀ ਪੀਰ ਹੀ ਕਰਨਗੇ। ਇਹਨਾਂ ਦੁੱਖ ਨੂੰ ਪੀਰ ਹੀ ਕੱਟਣਗੇ, ਕੋਈ ਹੋਰ ਇਹਨਾਂ ਦੁੱਖਾਂ ਨੂੰ ਨਹੀਂ ਕੱਟ ਸਕੇਗਾ। ਸੰਗਤ ਜੀ, ਪੀਰਾਂ ਦੀ ਪ੍ਰੀਖਿਆ ਦਾ ਛੇਵਾਂ ਸੰਕੇਤ ਇਹ ਮਿਲਦਾ ਹੈ ਕਿ ਜਦੋਂ ਤੁਸੀਂ ਭਗਤੀ ਵਿੱਚ ਬਹੁਤ ਅੱਗੇ ਵੱਧ ਜਾਂਦੇ ਹੋ ਤਾਂ ਪੀਰਾਂ ਵੱਲੋਂ ਤੁਹਾਨੂੰ ਕੁਝ ਰਿੱਧੀਆਂ ਸਿੱਧੀਆਂ ਦੇ ਕੇ ਇਹ ਵੇਖਿਆ ਜਾਂਦਾ ਹੈ ਕਿ ਸਾਡਾ ਭਗਤ ਇਹਨਾਂ ਸ਼ਕਤੀਆਂ ਨੂੰ ਵਰਤ ਕੇ ਆਪਣੀ ਵਡਿਆਈ ਲੋਕਾਂ ਤੋਂ ਕਰਵਾ ਰਿਹਾ ਹੈ ਜਾਂ ਉਹ ਪੀਰਾਂ ਦੇ ਨਾਮ ਤੇ ਹੀ ਲੋਕਾਂ ਦੇ ਕਸ਼ਟ ਦੂਰ ਕਰਦਾ ਹੈ ਅਤੇ ਆਪਣੇ ਆਪ ਨੂੰ ਪੀਰਾਂ ਦਾ ਸੇਵਕ ਮੰਨਦਾ ਹੈ। ਜੇਕਰ ਕੋਈ ਭਗਤ ਰਿੱਧੀਆਂ ਸਿੱਧੀਆਂ ਦੇ ਚੱਕਰ ਵਿੱਚ ਉਲਝ ਜਾਵੇ ਤਾਂ ਸਮਝ ਲਓ ਕਿ ਉਹ ਭਗਤੀ ਵਿੱਚੋਂ ਫੇਲ ਹੋ ਗਿਆ। ਸੰਗਤ ਜੀ, ਇਹ ਸਨ ਕੁਝ ਸੰਕੇਤ ਜਾਂ ਘਟਨਾਵਾਂ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਡੇ ਪੀਰ ਵੱਲੋਂ ਸਾਡੀ ਪ੍ਰੀਖਿਆ ਲਈ ਜਾ ਰਹੀ ਹੈ ਤੇ ਸਾਨੂੰ ਸਭ ਨੂੰ ਪੀਰਾਂ ਤੇ ਪੂਰਾ ਵਿਸ਼ਵਾਸ ਰੱਖਦੇ ਹੋਏ ਆਪਣੀ ਇਬਾਦਤ ਕਰਦਾ ਰਹਿਣਾ ਚਾਹੀਦਾ ਹੈ। ਹਰ ਕਸ਼ਟ, ਹਰ ਰੁਕਾਵਟ ਅਤੇ ਹਰ ਪਰੇਸ਼ਾਨੀ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਲੋਕਾਂ ਨੂੰ 12 ਸਾਲ ਭਗਤੀ ਕਰਕੇ ਵੀ ਇਸ ਲਈ ਕੁਝ ਨਹੀਂ ਮਿਲਦਾ, ਕਿਉਂਕਿ ਉਹਨਾਂ ਦਾ ਵਿਸ਼ਵਾਸ ਡੋਲ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਉੱਤੇ ਪੀਰਾਂ ਦੀ ਕਿਰਪਾ ਹੋ ਗਈ ਹੈ। ਇਸ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਪੀਰ ਭਗਤਾਂ ਤੋਂ ਕਿਹੜੇ ਸੰਕੇਤ, ਕਿਹੜੀ ਪ੍ਰੀਖਿਆ ਲੈਂਦੇ ਨੇ। ਸੋ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਜੇਕਰ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਭਗਤ ਨੂੰ ਇਸ ਦੇ ਬਾਰੇ ਜਾਣਕਾਰੀ ਹੋ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।